ਸਾਰੇ ਸਰੋਤਿਆਂ ਦਾ ਸਾਡੇ ਚੈਨਲ ਵਿੱਚ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਲਈ ਇੱਕ ਨਵੀਂ ਕਹਾਣੀ ਲੈ ਕੇ ਆਏ ਹਾਂ, ਜਿਸ ਦਾ ਨਾਂ ਹੈ ਜ਼ਿੰਦਗੀ ਦੇ ਸਬਕ। ਇਸ ਕਹਾਣੀ ਵਿੱਚ ਇੱਕ ਮੁੰਡੇ ਦੀ ਕਹਾਣੀ ਦੱਸੀ ਗਈ ਹੈ। ਉਸ ਦੇ ਜਵਾਨੀ ਤੋਂ ਲੈ ਕੇ ਉਸ ਦੇ ਬੁਢਾਪੇ ਤੱਕ ਸਾਰੀ ਜ਼ਿੰਦਗੀ ਪੇਸ਼ ਕੀਤੀ ਗਈ ਹੈ। ਇਸ ਕਹਾਣੀ ਤੋਂ ਸਾਨੂੰ ਬਹੁਤ ਹੀ ਵਧੀਆ ਸਬਕ ਮਿਲਦਾ ਹੈ। ਆਓ ਹੁਣ ਤੁਹਾਨੂੰ ਕਹਾਣੀ ਵੱਲ ਲੈ ਚੱਲਦੇ ਹਾਂ। ਇੱਕ ਵਾਰ ਦੀ ਗੱਲ ਹੈ, ਇੱਕ ਜੰਗਲ ਵਿੱਚ ਸੇਬ ਦਾ ਇੱਕ ਵੱਡਾ ਦਰੱਖਤ ਸੀ। ਉਸ ਦਰੱਖਤ 'ਤੇ ਇੱਕ ਬੱਚਾ ਰੋਜ਼ ਖੇਡਣ ਆਉਂਦਾ ਸੀ। ਕਦੇ ਉਹ ਰੁੱਖ ਦੀ ਟਾਹਣੀ 'ਤੇ ਲਟਕਦਾ, ਕਦੇ ਫੁੱਲ ਤੋੜਦਾ, ਕਦੇ ਫਲ ਤੋੜਦਾ, ਕਦੇ ਛਾਲ ਮਾਰਦਾ। ਸੇਬ ਦਾ ਦਰੱਖਤ ਵੀ ਉਸ ਬੱਚੇ ਦੇ ਆਉਣ 'ਤੇ ਬਹੁਤ ਖੁਸ਼ ਹੁੰਦਾ ਸੀ। ਇਸ ਤਰ੍ਹਾਂ ਕਈ ਸਾਲ ਬੀਤ ਗਏ। ਅਚਾਨਕ ਇੱਕ ਦਿਨ ਬੱਚਾ ਕਿਧਰੇ ਚਲਾ ਗਿਆ ਤੇ ਮੁੜ ਕੇ ਵਾਪਸ ਨਾ ਆਇਆ। ਤਾਂ ਦਰੱਖਤ ਕਾਫੀ ਦੇਰ ਤੱਕ ਉਸ ਦੀ ਉਡੀਕ ਕਰਦਾ ਰਿਹਾ, ਪਰ ਉਹ ਨਾ ਆਇਆ। ਹੁਣ ਰੁੱਖ ਉਦਾਸ ਹੋ ਗਿਆ ਸੀ। ਕਈ ਸਾਲਾਂ ਬਾਅਦ ਬੱਚਾ ਫਿਰ ਦਰੱਖਤ ਕੋਲ ਆਇਆ, ਪਰ ਹੁਣ ਉਹ ਥੋੜ੍ਹਾ ਵੱਡਾ ਹੋ ਗਿਆ ਸੀ। ਰੁੱਖ ਉਸ ਨੂੰ ਦੇਖ ਕੇ ਬਹੁਤ ਖੁਸ਼ ਹੋਇਆ ਅਤੇ ਉਸ ਨੂੰ ਆਪਣੇ ਨਾਲ ਖੇਡਣ ਲਈ ਕਿਹਾ। ਪਰ ਬੱਚੇ ਨੇ ਦੁਖੀ ਹੋ ਕੇ ਕਿਹਾ ਕਿ ਹੁਣ ਉਹ ਵੱਡਾ ਹੋ ਗਿਆ ਹੈ, ਹੁਣ ਉਸ ਨਾਲ ਨਹੀਂ ਖੇਡ ਸਕਦਾ। ਬੱਚੇ ਨੇ ਕਿਹਾ, ਹੁਣ ਮੈਂ ਖਿਡੌਣਿਆਂ ਨਾਲ ਖੇਡਣਾ ਪਸੰਦ ਕਰਦਾ ਹਾਂ, ਪਰ ਮੇਰੇ ਕੋਲ ਖਿਡੌਣੇ ਖਰੀਦਣ ਲਈ ਪੈਸੇ ਨਹੀਂ ਹਨ। ਰੁੱਖ ਨੇ ਕਿਹਾ, ਉਦਾਸ ਨਾ ਹੋ, ਤੁਸੀਂ ਮੇਰੇ ਫਲਾਂ ਸੇਬਾਂ ਨੂੰ ਤੋੜੋ ਅਤੇ ਖਿਡੌਣੇ ਖਰੀਦਣ ਲਈ ਵੇਚੋ। ਬੱਚੇ ਨੇ ਖੁਸ਼ੀ ਨਾਲ ਸੇਬ, ਜਾਣੀ ਕਿ ਉਸ ਫਲ ਨੂੰ ਤੋੜਿਆ ਤੇ ਲੈ ਗਿਆ, ਪਰ ਉਹ ਕਈ ਦਿਨਾਂ ਤੱਕ ਮੁੜ ਕੇ ਨਹੀਂ ਆਇਆ। ਰੁੱਖ ਫਿਰ ਤੋਂ ਬਹੁਤ ਉਦਾਸ ਹੋ ਗਿਆ। ਅਚਾਨਕ ਕਈ ਦਿਨਾਂ ਬਾਅਦ ਬੱਚਾ, ਜੋ ਹੁਣ ਜਵਾਨ ਹੋ ਚੁੱਕਾ ਸੀ, ਵਾਪਸ ਆਇਆ ਤਾਂ ਰੁੱਖ ਬਹੁਤ ਖੁਸ਼ ਹੋਇਆ ਅਤੇ ਉਸਨੇ ਉਸ ਨੂੰ ਆਪਣੇ ਨਾਲ ਖੇਡਣ ਲਈ ਕਿਹਾ। ਪਰ ਮੁੰਡੇ ਨੇ ਕਿਹਾ, ਉਹ ਰੁੱਖ ਨਾਲ ਨਹੀਂ ਖੇਡ ਸਕਦਾ, ਹੁਣ ਮੈਨੂੰ ਕੁਝ ਪੈਸੇ ਚਾਹੀਦੇ ਹਨ, ਮੈਂ ਆਪਣੇ ਬੱਚਿਆਂ ਲਈ ਘਰ ਬਣਾਉਣਾ ਚਾਹੁੰਦਾ ਹਾਂ। ਰੁੱਖ ਨੇ ਕਿਹਾ, ਮੇਰੀਆਂ ਟਾਹਣੀਆਂ ਬਹੁਤ ਮਜ਼ਬੂਤ ਹਨ, ਤੁਸੀਂ ਉਹਨਾਂ ਨੂੰ ਕੱਟ ਕੇ ਆਪਣਾ ਘਰ ਬਣਾ ਸਕਦੇ ਹੋ। ਹੁਣ ਮੁੰਡੇ ਨੇ ਖੁਸ਼ੀ-ਖੁਸ਼ੀ ਸਾਰੀਆਂ ਟਾਹਣੀਆਂ ਵੱਢ ਦਿੱਤੀਆਂ ਤੇ ਆਪਣੇ ਨਾਲ ਲੈ ਗਿਆ। ਉਸ ਸਮੇਂ ਦਰੱਖਤ ਉਸ ਨੂੰ ਦੇਖ ਕੇ ਬਹੁਤ ਖੁਸ਼ ਹੋਇਆ, ਪਰ ਉਹ ਮੁੜ ਕੇ ਵਾਪਸ ਨਹੀਂ ਆਇਆ ਤੇ ਫਿਰ ਰੁੱਖ ਇਕੱਲਾ ਤੇ ਉਦਾਸ ਹੋ ਗਿਆ। ਆਖਰ ਉਹ ਬੱਚਾ ਕਈ ਦਿਨਾਂ ਬਾਅਦ ਥੱਕ ਕੇ ਉੱਥੇ ਆਇਆ। ਬੱਚਾ ਹੁਣ ਬੁੱਢਾ ਹੋ ਚੁੱਕਾ ਸੀ। ਰੁੱਖ ਨੇ ਉਦਾਸ ਹੋ ਕੇ ਕਿਹਾ, ਹੁਣ ਮੇਰੇ ਕੋਲ ਨਾ ਤਾਂ ਫਲ ਹੈ ਤੇ ਨਾ ਹੀ ਲੱਕੜ, ਹੁਣ ਮੈਂ ਤੁਹਾਡੀ ਮਦਦ ਵੀ ਨਹੀਂ ਕਰ ਸਕਦਾ। ਬੱਚੇ ਨੇ ਕਿਹਾ, ਹੁਣ ਉਸ ਨੂੰ ਕਿਸੇ ਮਦਦ ਦੀ ਲੋੜ ਨਹੀਂ।
ਬਸ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਉਹ ਆਰਾਮ ਨਾਲ ਆਪਣੀ ਬਾਕੀ ਦੀ ਜ਼ਿੰਦਗੀ ਬਤੀਤ ਕਰ ਸਕੇ। ਰੁੱਖ ਨੇ ਉਸ ਨੂੰ ਆਪਣੀਆਂ ਜੜ੍ਹਾਂ ਵਿੱਚ ਪਨਾਹ ਦਿੱਤੀ ਤੇ ਬੁੱਢਾ ਸਦਾ ਲਈ ਉੱਥੇ ਹੀ ਰਹਿ ਗਿਆ। ਇਸ ਰੁੱਖ ਵਾਂਗ ਸਾਡੇ ਵੀ ਮਾਪੇ ਹਨ। ਜਦੋਂ ਅਸੀਂ ਛੋਟੇ ਹੁੰਦੇ ਹਾਂ ਤਾਂ ਅਸੀਂ ਉਹਨਾਂ ਨਾਲ ਖੇਡਦੇ ਹੋਏ ਵੱਡੇ ਹੁੰਦੇ ਹਾਂ ਅਤੇ ਜਦੋਂ ਅਸੀਂ ਵੱਡੇ ਹੁੰਦੇ ਹਾਂ ਤਾਂ ਅਸੀਂ ਉਹਨਾਂ ਨੂੰ ਛੱਡ ਦਿੰਦੇ ਹਾਂ ਤੇ ਜਦੋਂ ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਹੈ ਤਾਂ ਹੀ ਵਾਪਸ ਆਉਂਦੇ ਹਾਂ। ਹੌਲੀ-ਹੌਲੀ ਜ਼ਿੰਦਗੀ ਇਸ ਤਰ੍ਹਾਂ ਲੰਘ ਜਾਂਦੀ ਹੈ। ਸਾਨੂੰ ਰੁੱਖਾਂ ਦੇ ਰੂਪ ਵਿੱਚ ਆਪਣੇ ਮਾਤਾ-ਪਿਤਾ ਦੀ ਸੇਵਾ ਕਰਨੀ ਚਾਹੀਦੀ ਹੈ, ਨਾ ਕਿ ਉਹਨਾਂ ਦਾ ਲਾਭ ਲੈਣਾ ਚਾਹੀਦਾ ਹੈ। ਉਹ ਬੱਚਾ ਉਸ ਦਰੱਖਤ ਲਈ ਬਹੁਤ ਮਹੱਤਵਪੂਰਨ ਸੀ ਅਤੇ ਉਸ ਬੱਚੇ ਨੇ ਉਸ ਸੇਬ ਦੇ ਦਰੱਖਤ ਨੂੰ ਲੋੜ ਅਨੁਸਾਰ ਵਾਰ-ਵਾਰ ਵਰਤਿਆ, ਹਰ ਸਮੇਂ ਇਹ ਜਾਣਦੇ ਹੋਏ ਕਿ ਉਹ ਸਿਰਫ ਇਸ ਦੀ ਵਰਤੋਂ ਕਰ ਰਿਹਾ ਸੀ। ਇਸੇ ਤਰ੍ਹਾਂ ਅੱਜ ਕੱਲ੍ਹ ਅਸੀਂ ਆਪਣੇ ਮਾਂ-ਬਾਪ ਨੂੰ ਵੀ ਲੋੜ ਅਨੁਸਾਰ ਵਰਤਦੇ ਹਾਂ ਅਤੇ ਜਦੋਂ ਉਹ ਵੱਡੇ ਹੋ ਜਾਂਦੇ ਹਨ ਤੇ ਉਹਨਾਂ ਨੂੰ ਭੁੱਲ ਜਾਂਦੇ ਹਾਂ। ਸਾਨੂੰ ਹਮੇਸ਼ਾ ਆਪਣੇ ਮਾਤਾ ਪਿਤਾ ਦੀ ਸੇਵਾ ਕਰਨੀ ਚਾਹੀਦੀ ਹੈ, ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਅਤੇ ਹਮੇਸ਼ਾ ਭਾਵੇਂ ਅਸੀਂ ਕਿੰਨੇ ਵੀ ਰੁੱਝੇ ਹੋਏ ਹਾਂ, ਉਹਨਾਂ ਲਈ ਜਬ ਆਪਣੀ ਜ਼ਿੰਦਗੀ ਦੇ ਵਿੱਚੋਂ ਕੁਝ ਸਮਾਂ ਜ਼ਰੂਰ ਕੱਢਣਾ ਚਾਹੀਦਾ ਹੈ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰ ਦੇਣਾ ਜੀ।